ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਢਿੱਲੋਂ ਦੇ ਆਉਣ ਤੋਂ ਪਹਿਲਾਂ ਸੰਗਤਾਂ ਵੇਖੋ ਕਿੰਨੀਆਂ ਡਿਸਿਪਲਨ ਦੇ ਵਿੱਚ ਬੈਠੀਆਂ ਨੇ। ਬਹੁਤ ਘੱਟ ਇਹ ਲੋਕਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ। ਆਪਾਂ ਅਕਸਰ ਹੀ ਵੇਖ ਲੈਂਦੇ ਆ ਕਿਤੇ ਵੀ ਆਪਾਂ ਮੇਲਿਆਂ ਦੇ ਵਿੱਚ, ਚਾਹੇ ਦੀਵਾਨਾਂ ਦੇ ਵਿੱਚ, ਚਾਹੇ ਕਿਤੇ ਵੀ ਹਨਾ ਧਾਰਮਿਕ ਸਥਾਨਾਂ ਦੇ ਵਿੱਚ ਵੇਖ ਲੈਂਦੇ ਆ, ਪਰ ਉੱਥੇ ਡਿਸਿਪਲਨ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲਦਾ। ਪਰ ਇਹਨਾਂ ਦੇਖੋ ਜਹਾਜ਼ ਹੈਲੀਕਾਪਟਰ ਉਤਰਨ ਦੇ ਆ ਰਿਹਾ। ਵੇਖੋ ਗੁਰਦੁਆਰਾ ਦਾਦੂ ਸਾਹਿਬ, ਇੱਥੇ ਲੈਂਡਿੰਗ ਕਰਨੀ ਹੈ ਜਹਾਜ਼ ਨੇ। ਇਹਦੇ ਵਿੱਚ ਡੇਰਾ ਮੁਖੀ ਬਾਬਾ ਗੁਰਿੰਦਰ ਢਿੱਲੋਂ ਆ। ਵੇਖੋ ਯਾਰ, ਲੋਕਾਂ ਦਾ ਇਕੱਠ ਵੀ ਦੱਸਦਾ ਤੇ ਇਹਦੇ ਜਿਹੜੇ ਚਾਹਣ ਵਾਲੇ ਆ ਹਨਾ, ਆ ਵੇਖੋ ਕਿਵੇਂ ਇਹਨੂੰ ਇੱਕ ਦੇਖਣ ਦੇ ਲਈ ਹਨਾ, ਆਪਦੇ ਜੋ ਵੀ ਇਹ ਕਹਿੰਦੇ ਆ ਹਨਾ ਗੁਰੂ ਜਾਂ ਕੁਛ ਵੀ ਹੈ ਨਾ, ਆਪਦਾ ਜੋ ਇਹਨਾਂ ਦੀਆਂ ਆਸਥਾਵਾਂ, ਤਾਂ ਉਹ ਦੇਖਣ ਦੇ ਲਈ ਇੱਕ ਝਲਕ ਪਾਉਣ ਦੇ ਲਈ ਕਿਵੇਂ ਉਤਾਵਲੇ ਹੋ ਰਹੇ ਆ। ਵੇਖੋ ਬਾਬਾ ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਮੁਖੀ ਉਹ ਆ ਰਿਹਾ ਸਾਹਮਣੇ, ਤੁਸੀਂ ਵੇਖ ਰਹੇ ਹੋ, ਨਾਲ ਜਥੇਦਾਰ ਬਾਬਾ ਬਲਜੀਤ ਸਿੰਘ ਦਾਦੂਵਾਲ, ਕੌਮ ਦੀ ਮਹਾਨ ਸ਼ਖਸੀਅਤ ਕਹਿ ਸਕਦੇ ਹਾਂ। ਸਿੱਖ ਧਰਮ ਦੇ ਵਿੱਚ ਕਾਫੀ ਲੰਮਾ ਸੰਘਰਸ਼ ਜਥੇਦਾਰ ਬਾਬਾ ਬਲਜੀਤ ਸਿੰਘ ਦਾਦੂਵਾਲ ਦਾ। ਤਾਂ ਉਹਨਾਂ ਕੋਲ ਮਿਲਣ ਦੇ ਲਈ ਬਾਬਾ ਗੁਰਿੰਦਰ ਢਿੱਲੋਂ ਆਏ ਆ। ਕਾਫੀ ਲੰਮਾ ਸਮਾਂ ਤੋਂ ਇੱਥੇ ਹਰ ਸਾਲ ਆ ਰਹੇ ਆ, ਹਰ ਸਾਲ ਦੀ ਤਰ੍ਹਾਂ ਆ ਰਹੇ ਆ। ਆ ਵੇਖੋ ਤਸਵੀਰਾਂ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਦਰਬਾਰ ਸਾਹਿਬ ਦੇ ਵਿੱਚ। ਮੱਥਾ ਟੇਕ ਕੇ ਬਾਹਰ ਆਉਂਦੇ ਹੋਏ ਬਾਬਾ ਗੁਰਿੰਦਰ ਢਿੱਲੋਂ ਜੀ ਡੇਰਾ ਬਿਆਸ ਮੁਖੀ। ਕੋਈ ਵੀ ਇੱਕ ਤਰ੍ਹਾਂ ਇੱਥੋਂ ਗੱਲ ਆ ਜਾਂਦੀ ਆ ਵੀ ਕਿਤੇ ਵੀ ਗੁਰੂ ਦੇ ਸਥਾਨ ਤੇ ਕੋਈ ਝੁਕਦਾ ਆ ਕੇ ਹਨਾ, ਤਾਂ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਮੇਰਾ ਖਿਆਲ ਤਾਂ ਇਹੀ ਆ, ਜਦੋਂ ਕੋਈ ਵੀ ਆਉਂਦਾ ਹਨਾ, ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਗੁਰੂ ਘਰ ਦੇ ਵਿੱਚ ਆਪਾਂ ਕਿਸੇ ਨੂੰ ਨਹੀਂ ਰੋਕ ਸਕਦੇ, ਕਿਉਂਕਿ ਇੱਥੇ ਬਹੁਤ ਲੋਕ ਆਉਣਗੇ ਵੀ ਕਿਵੇਂ ਆਉਂਦਾ ਹਨਾ, ਕੀ ਸਿਸਟਮ ਆ ਹਨਾ, ਤਾਂ ਇਦਾਂ ਨਹੀਂ ਕਰਨਾ ਚਾਹੀਦਾ। ਆ ਵੇਖੋ ਹੁਣ ਇੱਥੇ ਚਲੇ ਗਏ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਢਿੱਲੋਂ। ਤਾਂ ਲੋਕਾਂ ਦਾ ਇਕੱਠ ਵੀ ਦੱਸਦਾ। ਤੇ ਆ ਵੇਖੋ ਤੁਸੀਂ ਇੱਧਰ ਬਾਹਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਣਾ ਮੈਂ। ਚਲੇ ਗਏ ਤੇ ਆ ਬਾਹਰ ਦੀਆਂ ਤਸਵੀਰਾਂ ਵੇਖੋ ਤੁਸੀਂ, ਇਕੱਠ ਦੱਸਦਾ ਹਨਾ ਵੀ ਗੱਡੀਆਂ ਦੱਸਦੀਆਂ ਵੀ ਕਿੰਨਾ ਇਹਨੂੰ ਚਾਹਣ ਵਾਲੇ ਲੋਕ ਹੈਗੇ ਆ।